ਐਸ ਐਮ ਦੀ ਵੱਡੀ ਅਪਡੇਟ ਦੇ ਨਾਲ ਸ਼ੁਰੂਆਤ ਕਰੂੰਗਾ, ਜਿੱਥੇ ਵੱਡਾ ਕਾਂਡ ਹੈ ਬਠਿੰਡਾ ਜ਼ਿਲ੍ਹੇ ਦੇ ਸੰਗਤ ਬਲਾਕ ਦੇ ਵਿੱਚ ਹੋਇਆ, ਸੰਗਤ ਦੇ ਵਿੱਚ ਹੋਇਆ ਹੈ। ਤਾਂ ਬਠਿੰਡਾ ਦੇ ਜਿਹੜਾ ਸੰਗਤ ਕਲਾ ਪਿੰਡ ਦੇ ਵਿੱਚ ਵੱਡਾ ਕਾਂਡ ਹੋ ਗਿਆ ਦੇਰ ਸ਼ਾਮ। ਤਾਂ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ, ਮੋਬਾਈਲ ਸਕਰੀਨ ਤੇ ਦੇਖ ਰਹੇ ਹੋ। ਤੀਹ ਸਾਲਾ ਨੌਜਵਾਨ ਦੀ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਤਾਂ ਉਸ ਦਾ ਮੌਕੇ ਤੇ ਕਤਲ ਹੋ ਗਿਆ, ਕਤਲ ਕੀਤਾ ਗਿਆ। ਤਾਂ ਇਹ ਤਸਵੀਰਾਂ ਤੁਹਾਡੇ ਮੌਕੇ ਤੇ ਤਸਵੀਰਾਂ ਨੇ ਜਿਹੜੀਆਂ ਮੌਕੇ ਤੇ ਥਾਣਾ ਸੰਗਤ ਦੀ ਪੁਲਿਸ ਜਿਹੜੀ ਹੈ ਉਹ ਪਹੁੰਚੀ ਹੈ। ਤਾਂ ਉਸ ਤੋਂ ਬਾਅਦ ਪੀਪੀਐਸ ਜਿਹੜੇ ਹੀਨਾ ਗੁਪਤਾ ਨੇ, ਡੀਐਸਪੀ ਐਸਪੀ ਰੂਰਲ ਨੇ ਜਿਹੜੇ ਉਹ ਪਹੁੰਚੇ ਨੇ। ਤਾਂ ਉਸ ਤੋਂ ਬਾਅਦ ਮੌਕੇ ਦੀ ਜਾਂਚ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ। ਤਾਂ ਉਸ ਤੋਂ ਬਾਅਦ ਥਾਣਾ ਸੰਗਤ ਦੇ ਅਧੀਨ ਮਾਮਲਾ ਦਰਜ ਕੀਤਾ ਗਿਆ। ਤਾਂ ਜਿਹੜੇ ਦੋ ਵਿਅਕਤੀ ਵੱਲੋਂ, ਅਣਪਛਾਤੇ ਵਿਅਕਤੀਆਂ ਵੱਲੋਂ ਇਸ ਦੀ ਜਿਹੜੀ ਹੈ ਤੇਜ਼ਧਾਰ ਹਥਿਆਰਾਂ ਦੇ ਨਾਲ ਇਹਦਾ ਕਤਲ ਕੀਤਾ ਗਿਆ। ਤਾਂ ਮੌਕੇ ਤੇ ਉਹ ਫ- ਫਰਾਰ ਹੋਣ ਦੇ ਵਿੱਚ ਕਾਮਯਾਬ ਹੋਏ ਨੇ। ਤਾਂ ਮੌਕੇ ਤੇ ਸੰਗਤ ਦੀ ਪੁਲਿਸ ਨੇ ਮਾਮਲਾ ਦਰਜ ਕਰਕੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਕਿੱਥੇ ਨਾ ਕਿਤੇ ਜਿਹੜੀ ਪੁਲਿਸ ਹੈ ਉਹ ਮੌਕੇ ਤੇ ਪਹੁੰਚੀ ਹੈ, ਕਾਰਵਾਈ ਦੀ ਜਾਂਚ ਕਰ ਰਹੀ ਹੈ। ਤੇ ਤੁਸੀਂ ਤਸਵੀਰਾਂ ਦੇਖ ਹੀ ਰਹੇ ਹੋ ਤਾਂ ਕਿਸ ਤਰ੍ਹਾਂ ਦੇ ਉੱਤੇ ਜਿਹੜਾ ਕਿਹਾ ਜਾ ਰਿਹਾ ਕਿ ਇਸ ਜਿਹੜੇ ਲੜਕੇ ਦੀ ਪਹਿਚਾਣ ਹੈ ਇਹ ਜੱਸੀ ਬਾਗਵਾਲੀ ਤੋਂ ਹੋਈ ਹੈ। ਜੱਸੀ ਬਾਗਵਾਲੀ ਤੋਂ ਜਸਵੀਰ ਸਿੰਘ ਪੁੱਤਰ ਰਮੇਸ਼ ਸਿੰਘ ਵਾਸੀ ਜੱਸੀ ਬਾਗਵਾਲੀ ਹੈ। ਉਮਰ ਜਿਹੜੀ ਹੈ ਤੀਹ ਸਾਲ ਦੱਸੀ ਜਾ ਰਹੀ ਹੈ। ਤਾਂ ਇਹ ਜਿਹੜਾ ਵਿਆਹਿਆ ਹੋਇਆ ਸੀਗਾ ਮੁੰਡਾ, ਤਾਂ ਘਰਦਿਆਂ ਨੂੰ ਇੱਕ ਜਿਹੜਾ ਵੱਡਾ ਘਾਟਾ ਕਹਿ ਸਕਦੇ ਹਾਂ ਜਿਹੜਾ ਪਿਆ। ਤਾਂ ਉਸ ਤੋਂ ਬਾਅਦ ਹਜੇ ਜਿਸਦਾ ਕੋਈ ਘਰ ਦਾ ਮੈਂਬਰ ਹੈ ਜਿਹੜਾ ਮੀਡੀਆ ਦੇ ਸਾਹਮਣੇ ਨਹੀਂ ਆਇਆ। ਤਾਂ ਦੇਖਦੇ ਹਾਂ ਹੀਨਾ ਗੁਪਤਾ ਡੀਐਸਪੀ ਦਾ ਕੀ ਕਹਿਣਾ ਹੈ।
ਹਾਂਜੀ।
ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਜਗਸੀਰ ਸਿੰਘ ਸਨ of Mahesh Singh ਨਾਮ ਦਾ ਵਿਅਕਤੀ, ਜੋ ਕਿ ਜੱਸੀ ਬਾਗ ਵਾਲੀ ਪਿੰਡ ਦਾ ਰਹਿਣ ਵਾਲਾ, ਉਹ ਸੰਗਤ ਕਲਾ ਪਿੰਡ ਦੇ ਵਿੱਚ ਆਇਆ ਸੀ। ਉੱਥੇ ਦੋ ਅਣਪਛਾਤੇ ਵਿਅਕਤੀਆਂ ਨੇ ਤੇਜ਼ਧਾਰ ਹਥਿਆਰਾਂ ਨਾਲ ਉਹਦਾ ਮਰਡਰ ਕਰ ਦਿੱਤਾ ਹੈ। ਅਸੀਂ ਉਹਦੇ ਚਾਚੇ ਦੇ ਬਿਆਨਾਂ ਤੇ ਅ, ਸੰਗਤ ਅ, ਥਾਣੇ ਦੇ ਵਿੱਚ ਐਫ ਆਈ ਆਰ ਦਰਜ ਰਜਿਸਟਰ ਕਰਕੇ ਜਲਦ ਹੀ ਦੋਸ਼ੀਆਂ ਨੂੰ ਅ, ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਜਾਏਗਾ।